ਅੱਜ ਜਿਹੜੀ ਰੰਘਰੇਟਾ ਪਾਰਲੀਮੈਂਟ ਜ਼ਿਲ੍ਹਾ ਬਠਿੰਡਾ ਦੀ ਇਕਾਈ ਦੀ ਟੀਮ ਟੀਮ ਦੀ ਮੀਟਿੰਗ ਸੀਗੀ ਜੀ। ਇਹ ਮੀਟਿੰਗ ਜਿਹੜੀ ਅਠਾਈ ਦਸੰਬਰ ਨੂੰ ਮੋਗਾ ਵਿਖੇ ਮਜ਼੍ਹਬੀ ਸਿੱਖ ਮਹਾਂ ਪੰਚਾਇਤ ਹੋ ਰਹੀ ਹੈ, ਉਹਦੀ ਤਿਆਰੀ ਲਈ ਇਹ ਮੀਟਿੰਗ ਕੀਤੀ ਗਈ ਸੀਗੀ। ਨਾਲ ਸਾਡੇ ਭਗਵੰਤ ਸਮਾਉਂ ਜੀ ਹੈ, ਹੋਰ ਵੀ ਜਿਹੜੇ ਬਠਿੰਡਾ ਜ਼ਿਲ੍ਹੇ ਦੇ ਆ ਸਾਰੇ ਜੁਝਾਰੂ ਸਾਥੀ ਅੱਜ ਦੀ ਇਸ ਮੀਟਿੰਗ ਵਿੱਚ ਆਏ ਸੀਗੇ। ਸਰਦਾਰ ਤੇਜ ਸਿੰਘ ਜੀ ਤਹਿਸੀਲਦਾਰ, ਸਾਬਕਾ ਤਹਿਸੀਲਦਾਰ ਨੇ, ਉਹ ਸਾਡੇ ਮਾਲਵਾ ਜ਼ੋਨ ਦੇ ਰੰਘਰੇਟਾ ਪਾਰਲੀਮੈਂਟ ਦੇ ਸਰਪ੍ਰਸਤ ਨੇ, ਉਹ ਵੀ ਇਸ ਮੀਟਿੰਗ ਵਿੱਚ ਸਪੈਸ਼ਲੀ ਆਏ ਸੀਗੇ। ਤੇ ਅੱਜ ਦਾ ਜਿਹੜਾ ਹੈਗਾ ਇਕੱਠ ਹੈ, ਸਾਨੂੰ ਬਠਿੰਡੇ ਦੀ ਧਰਤੀ ਦੇ ਰੰਘਰੇਟੇ ਸਿੱਖਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਹੈ। ਸਾਡੀ ਜਿਹੜੀ ਮਜ਼੍ਹਬੀ ਸਿੱਖ ਮਹਾਂ ਪੰਚਾਇਤ ਅਠਾਈ ਦਸੰਬਰ ਨੂੰ ਮੋਗਾ ਦੀ ਧਰਤੀ ਤੇ ਹੋ ਰਹੀ ਹੈ, ਉਹਦੇ ਲਈ ਵੱਧ ਤੋਂ ਵੱਧ ਬਠਿੰਡੇ ਦੇ ਰੰਘਰੇਟੇ ਸਿੱਖਾਂ ਨੇ ਉਤਸ਼ਾਹ ਦਿਖਾਇਆ।
ਸਮਾਉ ਸਾਹਿਬ, ਕੀ ਸੀ ਏਜੰਡਾ ਸੀਗਾ ਅੱਜ ਮੀਟਿੰਗ ਦਾ ਇਹ?
ਅੱਜ ਬਠਿੰਡੇ ਦੇ ਵਿੱਚ ਪ੍ਰਗਟ ਜੀ ਦੀ ਅਗਵਾਈ ਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰੇ ਦੀ ਮੀਟਿੰਗ ਹੋਈ ਹੈ, ਜਿਹੜੀ ਮੀਟਿੰਗ ਰੰਘਰੇਟਾ ਪਾਰਲੀਮੈਂਟ ਬੈਨਰ ਹੇਠ ਹੋਈ ਹੈ। ਇਸ ਮੀਟਿੰਗ ਦੇ ਵਿੱਚ ਸੱਦਾ ਦਿੱਤਾ ਕਿ ਅਠਾਈ ਦਸੰਬਰ ਨੂੰ ਮੋਗਾ ਦੇ ਵਿੱਚ ਇੱਕ ਮਹਾ ਪੰਚਾਇਤ ਕਰਨੀ ਹੈ। ਉਸ ਮਹਾ ਪੰਚਾਇਤ ਦੀ ਤਿਆਰੀ ਦੇ ਸੰਬੰਧ ਦੇ ਵਿੱਚ ਏਜੰਡਾ ਸੀ ਔਰ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਇਹਨਾਂ ਚੋਣਾਂ ਦੇ ਵਿੱਚ ਖਾਸ ਤੌਰ ਤੇ ਮਜ਼੍ਹਬੀ ਸਿੱਖ ਭਾਈਚਾਰਾ, ਖਾਸ ਤੌਰ ਤੇ ਦਲਿਤ ਭਾਈਚਾਰੇ ਨੂੰ ਅੱਗੇ ਲੈ ਕੇ ਆਉਣ ਦੀ ਵਿਚਾਰ ਚਰਚਾ ਕੀਤੀ ਹੈ ਔਰ ਕਈ ਸਾਥੀਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇ, ਜ਼ਿੰਮੇਵਾਰੀਆਂ ਦਿੱਤੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਗਰੀਬ, ਖਾਸ ਤੌਰ ਤੇ ਰੰਘਰੇਟਾ ਭਾਈਚਾਰੇ ਦੇ ਜਿਹੜੇ ਸਵਾਲ ਨੇ, ਉਹਨਾਂ ਨੂੰ ਰਾਜਨੀਤਿਕ ਏਜੰਡਾ ਬਣਾਉਣ ਵਾਸਤੇ ਇਸ ਮੀਟਿੰਗ ਦੇ ਵਿੱਚ ਮੁੱਖ ਚਰਚਾ ਹੋਈ ਹੈ ਔਰ ਅਠਾਈ ਦਸੰਬਰ ਜਿਹੜੀ ਮੋਗਾ ਦੇ ਵਿੱਚ ਪੰਚਾਇਤ ਹੋ ਰਹੀ ਹੈ, ਮਹਾਂ ਪੰਚਾਇਤ, ਉਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਮੀਟਿੰਗ।
ਸਮਾਉ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਰਿਜ਼ਾਈਨ ਦਿੱਤਾ ਤੇ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣ ਗਏ ਆ। ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਕੀ ਕੋਈ ਸੁਧਾਰ ਐਸਸੀ ਲੋਕਾਂ ਦਾ ਹੋ ਸਕਦਾ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਸੀਐਮ ਦੀ ਚੇਂਜ ਹੋਈ ਹੈ, ਕੈਪਟਨ ਤੋਂ ਬਾਅਦ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ, ਇਹ ਇੱਕ ਪੋਲੀਟੀਕਲ ਏਜੰਡਾ ਕਾਂਗਰਸ ਦਾ। ਉਹ ਪੋਲੀਟੀਕਲ ਏਜੰਡਾ ਕੀ ਹੈ? ਕਿਉਂਕਿ ਪੰਜਾਬ ਦੇ ਵਿੱਚ ਬੀਐਸਪੀ ਤੇ ਅਕਾਲੀਆਂ ਦਾ ਜਿਹੜਾ ਅਲਾਇੰਸ ਹੈ, ਉਹਨੇ ਐਲਾਨ ਕੀਤਾ ਹੋਇਆ ਸੀ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਡਿਪਟੀ ਸੀਐਮ ਬਣਾਵਾਂਗੇ। ਬੀਜੇਪੀ ਮੁੱਖ ਮੰਤਰੀ ਬਣਾਉਣ ਦਾ ਐਲਾਨ ਕਰ ਰਹੀ ਹੈ। ਐਸੇ ਢੰਗ ਨਾਲ ਕੇਜਰੀਵਾਲ ਦੀ ਪਾਰਟੀ ਨੇ ਵੀ ਕਿਹਾ ਵੀ ਅਸੀਂ ਡਿਪਟੀ ਸੀਐਮ ਬਣਾਵਾਂਗੇ। ਇਸ ਏਜੰਡੇ ਤੋਂ ਪਹਿਲ ਕਰਕੇ ਕਾਂਗਰਸ ਨੇ ਪੰਜਾਬ ਦੇ ਵਿੱਚ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ। ਇਹਦੀ ਖੁਸ਼ੀ ਹੈ ਕਿਉਂਕਿ ਪਹਿਲੀ ਵਾਰ ਦਲਿਤ ਸਮਾਜ ਦੇ ਵਿੱਚੋਂ ਕੋਈ ਸੀਐਮ ਦੀ ਕੁਰਸੀ ਤੇ ਬੈਠਾ।
ਇਹ ਪੋਲੀਟੀਕਲ ਏਜੰਡਾ ਕਾਂਗਰਸ ਦਾ, ਇਸ ਏਜੰਡੇ ਨੂੰ ਉਹਨਾਂ ਨੇ ਗੇਨ ਕੀਤਾ ਕਿ ਦੇਖੋ ਅਸੀਂ ਇਹ ਤਾਂ ਬਾਈ ਚ ਬਣਾਉਣਗੇ ਚੋਣਾਂ ਤੋਂ ਬਾਅਦ, ਅਸੀਂ ਪਹਿਲਾਂ ਬਣਾ ਦਿੱਤਾ ਗਿਆ। ਕੁਝ ਕੰਮ ਚੰਨੀ ਸਾਹਿਬ ਨੇ ਐਲਾਨ ਕੀਤੇ ਨੇ, ਚੰਗੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚਾਹਾਂਗੇ ਕਿ ਜੇ ਸੱਚੀ ਮੁੱਚੀ ਗਰੀਬ ਸਮਾਜ ਦੇ ਵਿੱਚੋਂ ਉੱਪਰ ਉੱਠ ਕੇ ਸੀਐਮ ਦੀ ਕੁਰਸੀ ਤੇ ਬੈਠੇ ਨੇ ਚੰਨੀ ਸਾਹਿਬ, ਹੋਰ ਵੀ ਫੈਸਲੇ ਜਿਹੜੇ ਗਰੀਬ ਗਰੀਬਾਂ ਦੇ ਹੱਕ ਦੇ ਵਿੱਚ ਲੈਣਗੇ। ਔਰ ਇਹਦੇ ਪਿੱਛੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦਲਿਤਾਂ ਦੀਆਂ ਵੋਟਾਂ ਬਟੋਰਨ ਦਾ ਵੀ ਵੱਡਾ ਇੱਕ ਏਜੰਡਾ ਜਿਹੜਾ ਕਾਂਗਰਸ ਦਾ, ਸੀਐਮ ਦੀ ਕੁਰਸੀ ਤੇ ਜਿਹੜਾ ਚੰਨੀ ਸਾਹਿਬ ਨੂੰ ਬਹਾਇਆ, ਕਿਉਂਕਿ ਕੈਪਟਨ ਸਾਹਿਬ ਨੇ ਸਾਢੇ ਚਾਰ ਸਾਲ ਕੱਖ ਨਹੀਂ ਕੀਤਾ ਕੁਰਸੀ ਦੇ ਉੱਤੇ ਬੈਠ ਕੇ। ਜਿਹੜੀਆਂ ਗੁਟਕਾ ਸਾਹਿਬ ਮੱਥੇ ਨਾਲ ਲਾ ਕੇ ਕਸਮਾਂ ਖਾਧੀਆਂ ਸੀ, ਉਹਨਾਂ ਇੱਕ ਵੀ ਕਸਮ ਦੇ ਉੱਤੇ ਖਰੇ ਨਹੀਂ ਉਤਰੇ, ਜਿਨ੍ਹਾਂ ਦੇ ਉੱਤੇ ਅਸੀਂ ਮਜ਼ਦੂਰ ਜਥੇਬੰਦੀਆਂ, ਦਲਿਤ ਜਥੇਬੰਦੀਆਂ ਲਗਾਤਾਰ ਲੜੇ ਹਾਂ। ਹੁਣ ਕਿਤੇ ਜਾ ਕੇ ਉਹਨਾਂ ਮੰਗਾਂ ਦੀ ਪ੍ਰਾਪਤੀ ਹੋਈ ਹੈ ਤੇ ਸਰਕਾਰ ਨੂੰ ਐਲਾਨ ਕਰਨੇ ਪਏ ਨੇ। ਅਸੀਂ ਆਸ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਚੰਨੀ ਸਾਹਿਬ ਤੋਂ ਕਿ ਜੇ ਉਹ ਸਾਡੇ ਸਮਾਜ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਉੱਪਰ ਉੱਠੇ ਨੇ, ਉਹਨਾਂ ਨੂੰ ਇਹ ਪਦਵੀ ਮਿਲੀ ਹੈ, ਤਾਂ ਉਹ ਸਮਾਜ ਦਾ ਹੋਰ ਭਲਾ ਕਰਨਗੇ, ਸਮਾਜ ਦੇ ਹੱਕ ਦੇ ਵਿੱਚ ਨੀਤੀ ਲੈ ਕੇ ਆਉਣਗੇ। ਖਾਸ ਤੌਰ ਤੇ ਜੇ ਕਹਿ ਲਿਆ ਜਾਵੇ, ਅਸੀਂ ਚਾਹਾਂਗੇ ਕਿ ਐਜੂਕੇਸ਼ਨ ਦੇ ਸਵਾਲ ਦੇ ਉੱਤੇ ਪੰਜਾਬ ਦੇ ਅੰਦਰ ਇਸ ਮਹਿਕਮੇ ਨੂੰ, ਇਸ ਸਿਸਟਮ ਨੂੰ ਸੁਧਾਰਨ ਵੱਲ ਮਲ ਕੇ ਕਦਮ ਚੱਕਣ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡੀ ਸਮਾਜ ਦੇ ਵਿੱਚ ਅਨਪੜ੍ਹਤਾ ਉਹ ਦੂਰ ਹੋ ਚੁੱਕ ਹੋ ਸਕੇ। ਇਹ ਆਸ ਅਸੀਂ ਕਰਦੇ ਹਾਂ ਇਹਨਾਂ ਤੋਂ।
ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਆ, ਚਰਨਜੀਤ ਚੰਨੀ ਜੀ ਨੇ ਉਸ ਨੂੰ ਅੱਗੇ ਵਧਾਉਂਦੇ ਹੋਏ ਸੌ ਕਾਲਜਾਂ ਦੇ ਖਿਲਾਫ ਕਾਰਵਾਈ ਦੇ ਆਦੇਸ਼ ਦਿੱਤੇ, ਜਿਨ੍ਹਾਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਘਪਲਾ ਕੀਤਾ ਸੀ, ਤੇ ਪੰਜ ਉੱਚ ਅਧਿਕਾਰੀਆਂ ਦੇ ਵਿੱਚ ਤੇ ਕਾਰਵਾਈ ਕਰਨ ਦੇ ਆਰਡਰ ਕਰ ਦਿੱਤੇ ਆ। ਹਜੇ ਐਫ ਆਈ ਆਰ ਨਹੀਂ ਦਿੱਤੀ, ਪਰ ਉਹਨਾਂ ਨੇ ਰਿਪੋਰਟ ਬਣਾ ਕੇ ਭੇਜ ਦਿੱਤੀ ਆ ਵੀ ਉਹਨਾਂ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਇਹਨੂੰ ਕਿਵੇਂ ਦੇਖਦੇ ਹੋ?
ਇਹ ਚੰਗਾ ਕਦਮ ਹੈ, ਪਰ ਇਹਦੇ ਨਾਲ ਨਾਲ ਅਸੀਂ ਆਸ ਕਰਾਂਗੇ ਇਕੱਲੇ ਕਾਲਜਾਂ ਦੇ ਨਾਲ ਨਹੀਂ, ਕਿਉਂਕਿ ਸਾਡੇ ਦਲਿਤਾਂ ਦੇ ਵਿਦਿਆਰਥੀਆਂ ਦਾ ਕਰੋੜਾਂ ਰੁਪਈਆ ਜਿਹੜਾ ਸਾਬਕਾ ਮੰਤਰੀ ਹੈ, ਕੈਬਨਿਟ ਮੰਤਰੀ ਧਰਮਸੋਤ, ਉਹ ਖਾ ਚੁੱਕਿਆ, ਜਿਹਦੇ ਕਾਰਨ ਸਾਡੇ ਦਲਿਤਾਂ ਦੇ ਵਿਦਿਆਰਥੀ ਮੁੰਡੇ ਕੁੜੀਆਂ ਕਾਲਜਾਂ ਦੇ ਵਿੱਚ, ਪ੍ਰਾਈਵੇਟਾਂ ਦੇ ਵਿੱਚ ਰੁਲ ਰਹੇ ਨੇ, ਉਹਨਾਂ ਦੀਆਂ ਡਿਗਰੀਆਂ ਰੁਲ ਰਹੀਆਂ ਨੇ, ਉਹ ਜਲੀਲ ਹੋ ਰਹੇ ਨੇ। ਅਸੀਂ ਮੰਗ ਕਰਾਂਗੇ ਕਾਲਜਾਂ ਦੇ ਨਾਲ ਨਾਲ ਚੰਨੀ ਸਾਹਿਬ ਧਰਮਸੋਤ ਦੇ ਉੱਤੇ ਪਰਚਾ ਦਰਜ ਕਰਨ, ਉਹਨਾਂ ਦੀ ਜਾਇਦਾਦ ਜ਼ਬਤ ਕਰਨ ਤੇ ਜਿਹੜਾ ਵਜ਼ੀਫੇ ਦਾ ਪੈਸਾ ਹੜੱਪਿਆ ਉਹ ਤੁਰੰਤ ਜਿਹੜਾ ਦੋ ਸਾਲਾਂ ਦਾ ਰੁਕਿਆ ਹੋਇਆ, ਕਿਉਂਕਿ ਇੱਕ ਸਾਲ ਦਾ ਹੀ ਹਜੇ ਬਣ ਕੇ ਬੱਚਿਆਂ ਨੂੰ ਮਿਲਿਆ ਗਿਆ, ਉਹ ਗਰੀਬਾਂ ਦੇ ਖਾਤਿਆਂ ਦੇ ਵਿੱਚ, ਵਿਦਿਆਰਥੀਆਂ ਦੇ ਵਿੱਚ ਪਾਉਣ। ਇਹ ਸਾਡੀ ਆਸ ਆ ਉਹਨਾਂ। ਦਲਿਤਾਂ ਦੇ ਵਿੱਚੋਂ ਜੇ ਕੋਈ ਅੱਜ ਮਹਾ ਦਲਿਤਾਂ ਦੀ ਸ਼੍ਰੇਣੀ ਚ ਆਉਂਦਾ ਹੈ, ਦਲਿਤਾਂ ਚੋਂ ਵੀ ਥੱਲੇ ਦਲਿਤ, ਉਹ ਆਪਣਾ ਭਾਈਚਾਰਾ ਹੁੰਦਾ।
ਕਿਉਂਕਿ ਅਸੀਂ ਹਰ ਪੱਧਰ ਤੇ ਪਿੱਛੇ ਹਾਂ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਅਸੀਂ ਪੰਜਾਬ ਦੇ ਵਿੱਚ ਜਥੇਬੰਦੀ ਚਲਾ ਰਹੇ ਹਾਂ, ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਅੱਜ ਵੀ ਗੁਲਾਮੀ ਦੀ ਜਿੱਲਲ 'ਚ ਜਿਹੜੀ ਮਤਲਬ ਕਿ ਜ਼ਿੰਦਗੀ ਜਿਉ ਰਿਹਾ, ਉਹ ਸਾਡਾ ਸਮਾਜ ਹੈ। ਯਕੀਨ ਨਹੀਂ ਹੋਣਾ, ਤਿੰਨ ਤਿੰਨ ਪੀੜ੍ਹੀਆਂ ਤੋਂ ਅੱਜ ਵੀ ਗੋਹੇ ਕੂੜੇ ਦੀ ਵਗਾਰ ਪੇਂਡੂ ਧਨਾਢਾਂ ਦੇ ਘਰਾਂ ਦੇ ਵਿੱਚ ਸਾਡੀਆਂ ਔਰਤਾਂ ਕਰ ਰਹੀਆਂ। ਜੇ ਤੁਸੀਂ ਉਹਦੇ ਵਿੱਚ ਲਿਸਟ ਬਣਾ ਲਓ ਪਿੰਡਾਂ ਦੇ ਵਿੱਚ ਜਾ ਕੇ, ਤਾਂ ਸਭ ਤੋਂ ਵੱਧ ਉਹ ਮਜ਼੍ਹਬੀ ਸਿੱਖ ਪਰਿਵਾਰਾਂ ਦੇ ਵਿੱਚੋਂ ਔਰਤਾਂ ਨਿਕਲਣਗੀਆਂ। ਜੇ ਕੋਈ ਸਾਲਾਂ ਬੱਧੀ ਤਕੜੇ ਧਨਾਢਾਂ ਦੇ ਖੇਤਾਂ ਦੇ ਵਿੱਚ ਜੁੜਿਆ ਹੋਇਆ ਕੋਹਲੂ ਦੇ ਬਲਦ ਵਾਂਗੂ, ਉਹ ਸਾਡੇ ਭਾਈਚਾਰੇ ਚੋਂ ਨਿਕਲਣਗੇ। ਇਹ ਹਕੀਕਤ ਹੈ ਸਮਾਜ ਦੀ। ਗੱਲ ਕਰਨ ਦੇ ਵਿੱਚ ਥੋੜ੍ਹੀ ਜਿਹੀ ਔਡ ਲੱਗਦੀ ਹੈ। ਅੱਗੇ ਅਸੀਂ ਬਦਨਾਮ ਸੀ ਕੱਖਾਂ ਦੀ ਪੰਡ ਪਿੱਛੇ, ਸਾਡਾ ਸਮਾਜ, ਤਕੜੇ ਲੋਕ ਇਹ ਕਹਿੰਦੇ ਸੁਣਿਆ ਵੀ ਯਾਰ ਇਹਨਾਂ ਦੀਆਂ ਔਰਤਾਂ ਨੂੰ ਕੱਖਾਂ ਦੀ ਪੰਡ ਪਿੱਛੇ ਜਿੱਥੇ ਮਰਜ਼ੀ ਬੁਲਾ ਲਓ। ਅੱਜ ਵਿਵਸਥਾ ਨੇ ਇਸ ਕਿਸਮ ਦੀ ਸਥਿਤੀ ਪੈਦਾ ਕਰਤੀ ਜਿਹਦਾ ਜ਼ਿਕਰ ਮਾਸਟਰ ਗੁਰਸੇਵਕ ਸਿੰਘ ਜੀ ਕਰਕੇ ਗਏ ਨੇ। ਅਸੀਂ ਪਿਛਲੇ ਸਾਲ ਤੋਂ ਅੰਦੋਲਨ ਚਲਾਇਆ ਹੋਇਆ ਔਰਤ ਕਰਜ਼ਾ ਮੁਕਤੀ ਅੰਦੋਲਨ। ਜਿਹੜੀਆਂ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦੇ ਕਰਜ਼ਿਆਂ ਦੇ ਜਾਲ 'ਚ ਫਸੀਆਂ ਹੋਈਆਂ ਔਰਤਾਂ ਨੇ, ਉਹਦੇ ਵਿੱਚ ਨੱਬੇ ਪਰਸੈਂਟ ਸਾਡੇ ਸਮਾਜ ਦੀਆਂ ਔਰਤਾਂ ਨੇ। ਅੱਜ ਅਸੀਂ ਕੱਖਾਂ ਦੀ ਪੰਡ ਪਿੱਛੇ ਬਦਨਾਮ ਨਹੀਂ, ਅੱਜ ਅਸੀਂ ਹਫ਼ਤੇ ਦੀ ਕਿਸ਼ਤ ਪਿੱਛੇ ਬਦਨਾਮ ਹੋ ਰਹੇ ਹਾਂ। ਇਹ ਸਥਿਤੀ ਹੈ ਸਮਾਜ ਦੀ, ਸਾਡੇ ਦੀ ਹਾਲਤ ਜਿਹੜੀ ਜ਼ਮੀਨੀ ਪੱਧਰ ਦੀ ਹੈ। ਮੈਂ ਉਹਦੇ ਵੀ ਬੇਨਤੀ ਇੱਕੋ ਹੀ ਕੀਤੀ ਸੀ, ਮੋਗੇ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੀ ਬੋਲਣ ਦਾ। ਅੱਜ ਵੀ ਮੈਂ ਬੇਨਤੀ ਜਿਹੜੀ ਪਹਿਲੇ ਹੀ ਕਰਨ ਜਾ ਰਿਹਾ, ਕਈ ਸਾਥੀਆਂ ਨੇ ਕਿਹਾ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਇਹ ਤੋਂ ਬਿਨਾਂ ਕੱਖ ਨਹੀਂ। ਸਾਡੇ ਰਹਿਬਰਾਂ ਨੇ ਵੀ ਕਿਹਾ, ਕਿਉਂਕਿ ਤੀਜਾ ਨੇਤਰ ਜੇ ਗਿਣਿਆ ਜਾ ਰਿਹਾ ਤਾਂ ਉਹ ਐਜੂਕੇਸ਼ਨ ਹੈ, ਵਿੱਦਿਆ। ਪਰ ਮੈਂ ਕਹੂੰਗਾ, ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੀ ਕਹਿ ਕੇ ਗਏ ਨੇ ਕਿ ਜਿੰਨਾ ਚਿਰ ਮਨੁੱਖ ਰਾਜਨੀਤਿਕ ਤੌਰ ਤੇ ਸਿਆਣਾ ਨਹੀਂ ਹੁੰਦਾ, ਸਿਆਸੀ ਤੌਰ ਤੇ ਚੇਤਨ ਨਹੀਂ ਹੁੰਦਾ, ਓਨਾ ਚਿਰ ਸਾਨੂੰ ਦੁਸ਼ਮਣ ਤੇ ਮਿੱਤਰ ਦੀ ਪਰਖ ਨਹੀਂ ਸਮਝ। ਦੁਸ਼ਮਣ ਸਾਡੀਆਂ ਝੋਲੀਆਂ 'ਚ ਹੀ ਬੈਠੇ ਨੇ, ਸਾਡੇ ਘਰਾਂ 'ਚ ਹੀ ਨੇ, ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਪਰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਦੁਸ਼ਮਣ ਹੈ ਕੋਈ ਮਿੱਤਰ ਹੈ।
ਸਿਆਸੀ ਤੌਰ ਤੇ ਸਿਆਣਾ ਹੋਣਾ ਵੀ ਅਹਿਮ ਚੀਜ਼ ਹੈ। ਅਗਲੀ ਬੇਨਤੀ ਮੈਂ ਜਿਹੜੀ ਕਰਨਾ ਚਾਹੂੰਗਾ, ਕਈ ਸੱਜਣਾਂ ਨੇ ਕਿਹਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਜਿੱਤ ਹਾਸਲ ਕਰਨੀ ਹੈ, ਠੀਕ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ, ਜਿੱਤ ਵਾਸਤੇ ਆਪਾਂ ਨੂੰ ਅੱਗੇ ਜਾਣਾ ਚਾਹੀਦਾ। ਪਰ ਜੇ ਅਸੀਂ ਰੰਘਰੇਟਾ ਪਾਰਲੀਮੈਂਟ ਮੰਚ ਬਣਾ ਰਹੇ ਹਾਂ, ਇਹ ਇਕੱਲਾ ਦੋ ਹਜ਼ਾਰ ਬਾਈ ਤੱਕ ਹੀ ਨਾ ਰਹੇ, ਇਹਨੂੰ ਦੋ ਹਜ਼ਾਰ ਬਾਈ ਤੋਂ ਅੱਗੇ ਵੀ ਲਿਜਾਣ ਬਾਰੇ ਅਸੀਂ ਸੋਚੀਏ। ਪ੍ਰਗਟ ਸਿੰਘ ਜੀ ਦੇ ਮਿਹਨਤ ਦੇ ਨਾਲ ਅਸੀਂ ਕੋਈ ਪੰਜਾਬ ਪੱਧਰ ਦਾ ਇੱਕ ਸੰਗਠਨ ਟੀਮ ਤਿਆਰ ਕਰੀਏ, ਕਿਉਂਕਿ ਜੇ ਟੀਮ ਹੋਊ ਤਾਂ ਸੰਗਠਨ ਵੀ ਬਣ ਜਾਊਗਾ, ਸੰਗਠਨ ਬਣ ਜਾਊਗਾ ਤਾਂ ਤਾਕਤ ਵੀ ਖੜੀ ਹੋ ਜਾਣੀ ਹੈ, ਤਾਕਤ ਖੜੀ ਹੋ ਜਾਣੀ ਹੈ ਤਾਂ ਸਰਕਾਰਾਂ ਤੁਹਾਡੇ ਸਾਹਮਣੇ ਗੋਡਣੀਆਂ ਵੀ ਟੇਕ ਦੇਣਗੀਆਂ। ਬੇਸ਼ੱਕ ਭਾਸ਼ਣਾਂ ਦੇ ਵਿੱਚ ਕਰੀ ਜਾਓ ਵੀ ਸਾਡਾ ਸਤਾਈ ਪਰਸੈਂਟ ਆ ਜੀ, ਇਹ ਆ ਉਹ ਆ, ਅੰਕੜੇ ਦੇਈ ਜਾਓ, ਅੰਕੜੇ ਜਿੰਨਾ ਚਿਰ ਸੜਕ ਤੇ ਨਹੀਂ ਆਉਂਦੇ ਉਹਨਾਂ ਚਿਰ ਕੱਖ ਨਹੀਂ, ਜ਼ਬਾਨਾਂ 'ਚ ਹੀ ਨੇ। ਅੱਜ ਤੁਸੀਂ ਦੇਖ ਲਓ, ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲ ਰਿਹਾ ਹੈ। ਦੋ ਕਿੱਲਿਆਂ ਦੇ ਕਿਸਾਨ ਤੋਂ ਲੈ ਕੇ ਸੌ ਕਿੱਲੇ ਦਾ ਕਿਸਾਨ ਇੱਕ ਲਾਈਨ 'ਚ ਖੜ ਗਿਆ। ਜੇ ਦੋ ਕਿੱਲਿਆਂ ਦੇ ਕਿਸਾਨ ਤੋਂ ਲੈ ਕੇ ਸੌ ਕਿੱਲੇ ਦਾ ਕਿਸਾਨ ਇੱਕ ਲਾਈਨ 'ਚ ਖੜ ਗਿਆ, ਪੰਜਾਬ ਦੇ ਅੰਦਰ ਜੇ ਆਪਾਂ ਝਾਤੀ ਮਾਰ ਲਈਏ, ਥੋੜ੍ਹਾ ਜਿਹਾ ਦੇਖ ਲਈਏ, ਕਿਸਾਨ ਜਥੇਬੰਦੀਆਂ ਨੇ ਸਿਆਸੀ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਨੂੰ ਸਮਝਾਤਾ ਵੀ ਜਿੰਨਾ ਚਿਰ ਚੋਣ ਜਾਬਤਾ ਨਹੀਂ ਹੁੰਦਾ ਉਹਨਾਂ ਚਿਰ ਕੋਈ ਚੋਣ ਰੈਲੀ ਨਹੀਂ ਹੋਊਗੀ ਇੱਥੇ। ਬੰਦ ਕਰਤੀਆਂ ਨਾ ਬਾਦਲ ਹੋਰਾਂ ਨੇ ਸਾਰਿਆਂ ਨੇ। ਇਹ ਤਾਕਤ ਤੈਅ ਕਰਦੀ ਹੈ। ਸਾਡੀ ਤਾਕਤ ਦੀ ਸ਼ਕਤੀ ਸੜਕ ਤੇ ਹੋਊ, ਅਸੀਂ ਵਾਰਨਿੰਗ ਕਰ ਲਾਂਗੇ, ਅਸੀਂ ਕੁਛ ਪ੍ਰਾਪਤ ਕਰ ਲਾਂਗੇ। ਮੈਨੂੰ ਲੋਕ ਬੜਾ ਉਲਾਂਭਾ ਦਿੰਦੇ ਨੇ ਕਿਉਂਕਿ ਮੈਨੂੰ ਬਾਈ ਤੇਈ ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦਿਆਂ ਨੂੰ, ਮਜ਼ਦੂਰਾਂ ਦੇ ਹੱਕ ਦੇ ਵਿੱਚ ਲੜਦਿਆਂ ਨੂੰ, ਵੀ ਕਾਮਰੇਡ ਜੀ ਲੜਦੇ ਤਾਂ ਬਹੁਤ ਤੁਸੀਂ, ਧਰਨਿਆਂ ਮੁਜ਼ਾਹਰਿਆਂ 'ਚ ਤਾਂ ਬੜੇ ਲੋਕ ਆ ਜਾਂਦੇ ਨੇ, ਪਰ ਵੋਟ ਨਹੀਂ ਪਾਉਂਦੇ ਤੁਹਾਨੂੰ। ਮੈਂ ਵੀ ਇਹ ਤਾਂ ਲੋਕਾਂ ਨੂੰ ਪੁੱਛੋ ਵੀ ਵੋਟ ਕਿਉਂ ਨਹੀਂ ਪਾਉਂਦੇ। ਮੈਂ ਨਹੀਂ ਲੜਦਾ ਲੋਕਾਂ ਵਾਸਤੇ, ਉਹ ਮੈਥੋਂ ਪੁੱਛੋ, ਮੈਂ ਤਾਂ ਲੜ ਰਿਹਾ। ਗਰੀਬਾਂ ਦੇ ਹੱਕ ਦੇ ਵਿੱਚ ਲੜਨਾ ਜ਼ਰੂਰੀ ਨਹੀਂ ਵੀ ਐਮ ਐਲ ਏ ਬਣ ਕੇ ਲੜਿਆ ਜਾ ਸਕਦਾ। ਗਰੀਬਾਂ ਦੀ ਲੜਾਈ ਲੜਨ ਵਾਸਤੇ ਜ਼ਰੂਰੀ ਨਹੀਂ ਵੀ ਐਮ ਪੀ ਬਣ ਕੇ ਲੜਿਆ ਜਾ ਸਕਦਾ। ਗਰੀਬਾਂ ਦੀ ਲੜਨ ਲੜਾਈ ਲੜਨ ਵਾਸਤੇ ਤੁਹਾਡੇ ਕੋਲੇ ਵਿਚਾਰਧਾਰਾ ਹੋਣੀ ਚਾਹੀਦੀ ਹੈ। ਨਿਰਸਵਾਰਥ ਸਾਨੂੰ ਜੀਵਨ ਬਣਾਉਣਾ ਪੈਣਾ। ਕਈ ਤਾਂ ਸਾਡੇ ਲੋਕ ਅੱਕ ਜਾਂਦੇ ਨੇ ਚਾਰ ਦਿਨ ਮਿਹਨਤ ਕਰਕੇ ਵੀ ਨਾ ਜੀ ਇਹ ਡੰਗਰ ਨਹੀਂ ਸੁਧਰਦੇ, ਇਹ ਤਾਂ ਪਸ਼ੂ ਨੇ, ਨਾਲੀ ਦੇ ਕੀੜੇ ਨੇ, ਆਪਦੇ ਭਾਈਚਾਰੇ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ।
ਜੇ ਅਸੀਂ ਇਤਿਹਾਸ ਪੜ੍ਹਦੇ ਹਾਂ, ਜੇ ਅਸੀਂ ਇਤਿਹਾਸ ਨੂੰ ਦੇਖਦੇ ਹਾਂ, ਤਾਂ ਜਿਨ੍ਹਾਂ ਰਹਿਬਰਾਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਰਹਿਬਰਾਂ ਦੀ ਬਦੌਲਤ ਅਸੀਂ ਆ ਬੋਲ ਰਹੇ ਹਾਂ, ਬੈਠੇ ਹਾਂ, ਬੜੀਆਂ ਤਕਲੀਫਾਂ ਝੱਲੀਆਂ ਨੇ ਉਹਨਾਂ ਨੇ, ਬੜੇ ਕਸ਼ਟ ਝੱਲੇ ਨੇ, ਬੜੀਆਂ ਕੁਰਬਾਨੀਆਂ ਕੀਤੀਆਂ ਨੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹਦੇ ਗੱਲ ਕਰਦੇ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨਹੀਂ, ਜੇ ਉਹਦੇ ਬੱਚੇ ਤਲਵਾਰ ਚੱਕ ਕੇ ਜੰਗ 'ਚ ਸ਼ਹੀਦ ਹੋਏ ਦੇ ਨੇ, ਤਾਂ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੱਚੇ ਵੀ ਲੜਾਈ ਲੜਦੇ ਭੁੱਖ ਨਾਲ ਮਰ ਗਏ। ਮਤਲਬ ਇਹ ਸੰਕਟ ਦੇਖਿਆ ਸਾਡੇ ਲੋਕਾਂ ਨੇ। ਜੇ ਉਹ ਛੱਡ ਜਾਂਦੇ, ਉਹ ਗਾਲਾਂ ਦਿੰਦੇ ਕਿ ਨਹੀਂ ਇਹ ਲੋਕ ਨਹੀਂ ਸੁਧਰਨ ਵਾਲੇ, ਤਾਂ ਕੀ ਸੋਚ ਸਕਦੇ ਹਾਂ ਆਪਾਂ ਵੀ ਆਪਾਂ ਬਾਰਾਂ ਪਰਸੈਂਟ ਦੀ ਗੱਲ ਕਰ ਲਾਂਦੇ ਇੱਥੇ, ਆਪਾਂ ਹੱਕ ਦੀ ਗੱਲ ਕਰ ਲਾਂਦੇ, ਆਪਾਂ ਐਸ ਸੀ ਐਸ ਟੀ ਐਕਟ ਦੀ ਗੱਲ ਕਰ ਲਾਂਦੇ, ਆ ਦਰੀ ਤੇ ਬੈਠ ਕੇ ਚੰਗੇ ਕੱਪੜੇ ਪਾ ਕੇ ਬੋਲਣ ਦੀ ਗੱਲ ਕਰ ਲਾਂਦੇ।
ਜੇਕਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪਛੜ ਗਏ, ਸਾਡੀ ਸਰਕਾਰ ਨਾ ਆਈ ਮਜ਼੍ਹਬੀ ਸਿੱਖਾਂ ਦੀ, ਤੇ ਐਸਸੀ ਕੋਟੇ ਦੇ ਵਿੱਚ ਭਲਾ ਕੋਈ ਵੀ ਹੈ, ਚਾਹੇ ਬੀਸੀ ਤੁਹਾਡੇ ਨਾਲ ਜੁੜਨਗੇ, ਚਾਲੀ ਪਰਸੈਂਟ ਵੋਟ ਆਪਣੀ ਐਸਸੀ ਕੋਟੇ ਦੀ ਹੈ ਪੰਜਾਬ ਦੇ ਵਿੱਚ, ਤੇ ਤੁਹਾਨੂੰ ਵੀਹ ਪਰਸੈਂਟ ਕਿਉਂ ਨਹੀਂ ਹੋਰ ਮਿਲ ਸਕਦੀ? ਸੱਠ ਪਰਸੈਂਟ ਨਾਲ ਸਾਡੀ ਸਰਕਾਰ ਬਣਦੀ ਹੈ। ਜੇ ਅਸੀਂ ਨਸ਼ਿਆਂ ਪੱਤਿਆਂ ਦੇ ਵਿੱਚ ਜਾਂ ਕਿਸੇ ਨੂੰ ਮਾੜਾ ਬੋਲ ਕੇ ਕਿਸੇ ਨੂੰ ਤੋੜ ਦੇਣਾ, ਇਹ ਮਾੜੀ ਗੱਲ ਹੈ। ਆਪਾਂ ਲੋਕਾਂ ਨੂੰ ਜੋੜਨਾ, ਚਾਹੇ ਕਿਸੇ ਦੀ ਮਿਹਨਤ ਕਰੋ, ਚਾਹੇ ਆਪਦਾ ਖਰਚੇ ਘਟਾ ਲਓ, ਚਾਹੇ ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਜੋੜਨਾ।
Ranghareta parliament ਕਿਉਂ ਬਣਾਉਣਾ ਪਿਆ? Ranghareta ਪਾਰਲੀਮੈਂਟ ਇਸ ਕਰਕੇ ਬਣਾਉਣਾ ਪਿਆ ਕਿ ਅਸੀਂ ਬਹੁਤ ਚਿਰ ਤੋਂ ਦੇਖਦੇ ਸੀ ਕਿ ਸਾਡੇ ਜਿਹੜੇ ਲੋਕ ਹੈ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਜਿਹੜੇ ਲੋਕ ਸਾਡੇ ਪਾਰਟੀਆਂ 'ਚ ਬੈਠੇ ਨੇ, ਚਾਹੇ ਉਹ ਅਕਾਲੀ ਦਲ 'ਚ ਬੈਠੇ ਨੇ, ਚਾਹੇ ਉਹ ਕਾਂਗਰਸ 'ਚ ਬੈਠੇ ਨੇ, ਉਹਨਾਂ ਨਾਲ ਵੀ ਜਿਹੜੀ ਹੈਗੀ ਆ ਪੋਲੀਟੀਕਲੀ ਇਨਸਾਫ ਨਹੀਂ ਹੁੰਦਾ ਗਾ ਤੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾਂਦਾ। ਤਾਂ ਉਹ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਦੀ ਬੋਲੀ ਬੋਲਣ ਲੱਗ ਜਾਂਦੇ ਆ ਜਿਹੜੇ ਸਾਡੇ ਸਮਾਜਾਂ 'ਚੋਂ ਗਏ ਹੁੰਦੇ ਆ। ਤੇ ਅਕਸਰ ਅਸੀਂ ਦੇਖਦੇ ਆ ਜਦੋਂ ਸਮਾਜ ਸਾਡੇ ਸਮਾਜ ਦੇ ਕਿਸੇ ਬੰਦੇ ਦੇ ਕੋਈ ਮੁਸੀਬਤ ਪੈਂਦੀ ਹੈ ਤਾਂ ਸਾਡੇ ਉਹ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਬੋਲਦੇ ਨਹੀਂ। ਸਾਡੀਆਂ ਇਹ ਬਹੁਤ ਸਾਰੀਆਂ ਗੱਲਾਂ ਕਰਕੇ ਸਾਨੂੰ ਇਹ Ranghareta ਪਾਰਲੀਮੈਂਟ ਬਣਾਉਣਾ ਪਿਆ।